ਗੁਰ ਸੇਵੀ ਐ ਅਹਨ ਇਸ ਸਹਜ ਸੁਭਾਾਈ ਦਰਸਨ ਪਰਸੇ ਐ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵੈ ਸਿਫਤ ਖਸਮ ਦੀ ਸਾਹੋ ਕੂਰ ਸਾਹੋ ਝੱਟੀ ਐ ਤੋ ਦਿੱਠੀ ਸੱਚੀ ਪਾਤਿਸਾ ਮਾਲ ਜਨਮ ਜਨਮ ਦੀ ਕੱਟੀ ਐ ਸਜਣ ਸੱਚਾ ਪਾਤਿਸਾ ਹੋ ਸੇਰ ਸਾਹਦੈ ਸਾਹੂ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾਹੂ ਸਚਣ ਸਚਾ ਪਾਤਿਸਾਹੂ ਸੇਰ ਸਾਹਦੈ ਸਾਹੂ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ سورٹھ محلہ پہلا چوت تکے مائے باپ کو بیٹا نکا سسر چتر جوائی ਕੰਨਿਆ ਕੋ ਬਾਪ ਪਿਆਰਾ ਪਾਈ ਕੋ ਅਤ ਪਾਈ ਮਾਏ ਬਾਪ ਕੋ ਬੇਟਾ ਨੀ ਕਾ ਸਸਰੇ ਚਤਰ ਜਵਾਈ ਬਾਲ ਕੰਨਿਆ ਕਉ ਬਾਪ ਪਿਆਰਾ ਪਾਈ ਕਉ ਅਤੇ ਪਾਈ ਹੁਕਮ ਆ ਪਾਇਆ ਬਾਹਰ ਘਰ ਛੋਡਿਆ ਕਿ ਨ ਮਹ ਭਈ ਪਰਾਈ ਨਾਮ ਤਾਨ ਇਸ ਨਾਨ ਨਾਮਨ ਮੁਖ ਤਿਤ ਤਾਨ ਧੂੜੇ ਤੁਮਾਈ ਮਾਨ ਮਾਨਿਆ ਨਾਮ ਸਖਾਈ ਪਾਇ ਪਰਾਉ ਗੁਰ ਕੈ ਬਲੇ ਹਾਰੇ ਜੇ ਨੈ ਸਾਚੀ ਭੂਝ ਬੁਝਾਈ ਰਹਾਉ ਜਾਗ ਸੋ ਝੂਠ ਪ੍ਰੀਤ ਮਨ ਬੇਦਿਆ ਜਾਣ ਸੋ ਵਾਦ ਰਚਾਈ ਮਗਨ ਅਹ ਨਿਸ ਮਗ ਜੋ ਹੈ ਨਾਮ ਨਾਲੀ ਵੈ ਮਰ ਬਿਖ ਖਾਈ ਗੰਧਣ ਵੈ ਰੱਤਾ ਹਿਤ ਕਾਰੀ ਸਬਦੈ ਸੁਰਤ ਨ ਆਈ ਰੰਗ ਨਾਰਤਾ ਰਸ ਨਹੀਂ ਬੀਤਿਆ ਮਨ ਮੁਖੇ ਪਤ ਗਵਾਈ ਸਾਦ ਸਬਾ ਮਹ ਸਹਿਜ ਨਾ ਚਾਖਿਆ ਜਿਹ ਬਾ ਰਸ ਨਹੀਂ ਰਾਈ ਮਾਨ ਤਾਨ ਧਾਨ ਆਪਣਾ ਕਰ ਜਾਣਿਆ ਦਰ ਕੀ ਖਬਰ ਨਾ ਪਾਈ ਅੱਖੀ ਮੀਟ ਚੱਲਿਆ ਅੰਧਿਆਰਾ ਘਰ ਦਰ ਦਿਸੈ ਨਾ ਪਾਈ ਜਾਮੰਦਾਰ ਬਾਤਾ ਠੌਰ ਨਾ ਪਾਵੇ ਆਪਣਾ ਕੀਆ ਕਮਾਈ ਨਦਰ ਕਰੇ ਤਾਂ ਅੱਖੀ ਵੇਖਾ ਕਹਿਣਾ ਕਥਨ ਨਾ ਜਾਈ ਕੰਨੀ ਸੋਣ ਸੋਣ ਸ਼ਬਦ ਸਲਾਹੀ ਅੰਮ੍ਰਿਤ ਰਿਦੈ ਵਸਾਈ ਨਿਰਭਉ ਨਿਰੰਕਾਰ ਨਿਰਵੈਰ ਪੂਰਨ ਜੋਤਿ ਸਮਾਈ ਨਾਨਕ ਸਮਨਾ ਭਾਗੈ ਸੱਚ ਨਾਮ ਵਡਿਆਈ ਨਿਰਭਉ ਨਿਰੰਕਾਰ ਨਿਰਵੈਰ ਪੂਰਨ ਜੋਤਿ ਸਮਾਈ ਮਾਨਕ ਰਵੇਣ ਭਰਮ ਨਾ ਭਾਗੈ ਸੱਚ ਨਾਮ ਵਡਿਆਈ ਵਾਹਿ ਗੁਰੂ ਜੀ ਕਾ ਖਾਰਸਾ ਵਾਹਿ ਗੁਰੂ ਜੀ ਕੀ ਫਤਿਹ